ਕਿਸਾਨ ਭਰਾ ਕਹਿ ਰਹੇ ਹੈਗੇ ਵੀ ਸਾਡੇ ਬੌਣਾ ਰੋਗ ਆ ਗਿਆ, ਕੋਈ 131 ਦੇ ਵਿੱਚ ਕਹਿ ਰਿਹਾ, ਕੋਈ 114 ਦੇ ਵਿੱਚ ਕਹਿ ਰਿਹਾ ਤੇ ਵਿੱਚ ਕਿਸਾਨ ਭਰਾ ਪੂਸਾ 44 ਤੇ ਪੀਲੀ ਪੂਸਾ ਦੇ ਵਿੱਚ ਵੀ ਕਹਿ ਰਿਹਾ। ਇਹਦੇ ਉੱਪਰ ਕੋਈ ਜਾਦੂ ਟੂਣਾ, ਕੋਈ ਦਵਾਈ ਨਹੀਂ ਕੰਮ ਕਰਦੀ, ਕਿਉਂਕਿ ਇਹ ਜਿਹੜਾ ਵਾਇਰਸ ਹੈਗਾ, ਇਹ ਤੇਲੇ ਦੇ ਨਾਲ ਫੈਲਦਾ ਹੈਗਾ। ਪਹਿਲਾਂ ਵੀ ਦੇਖੋ, ਖੇਤੀਬਾੜੀ ਮਾਹਰਾਂ ਨੇ, ਆਪਣੀਆਂ ਯੂਨੀਵਰਸਿਟੀਆਂ ਨੇ ਆਪਾਂ ਨੂੰ ਕਿਹਾ ਸੀਗਾ ਵੀ ਪਨੀਰੀ ਦੇ ਵਿੱਚ ਤੇਲੇ ਵਾਲੀ ਸਪਰੇਅ ਕਰਨੀ ਜ਼ਰੂਰੀ ਹੈਗੇ ਆ। ਜੇ ਤੁਹਾਡੇ ਬੌਣੇ ਰੋਗ ਦੇ ਬੂਟੇ ਹੁਣ ਹੈਗੇ ਆ, ਉਹਨਾਂ ਨੂੰ ਪੱਟ ਕੇ ਦੱਬ ਦਿਓ ਜਾਂ ਕਿਸੇ ਤੁਸੀਂ ਡੂੰਘੀ ਚੀਜ਼ ਦੇ ਵਿੱਚ ਸੁੱਟ ਦਿਓ, ਠੀਕ ਹੈ, ਉੱਪਰੋਂ ਮਿੱਟੀ ਵਗੈਰਾ ਪਾ ਦਿਓ। ਦੇਖੋ, ਮਚਾਉਣ ਦਾ ਤਾਂ ਇਹਨਾਂ ਨੂੰ ਕੰਮ ਹੀ ਨਹੀਂ ਹੈ, ਕਿਉਂਕਿ ਹੁਣ ਨਾ ਤਾਂ ਕਿਤੇ ਖੱਬਲ ਵਗੈਰਾ ਸੁੱਕੇ ਹੈਗੇ ਵੀ ਤੁਸੀਂ ਇਹਨਾਂ ਨੂੰ ਮਚਾ ਸਕੋ। ਇਹਨਾਂ ਨੂੰ ਦੱਬ ਦਿਓ ਪੱਟ ਕੇ, ਠੀਕ ਹੈ। ਕੋਈ ਇਹਦੇ ਉੱਪਰ ਫੰਗੀਸਾਈਡ, ਕੋਈ ਇਹਦੇ ਉੱਪਰ ਤੇਲੇ ਵਾਲੀ, ਕੋਈ ਇਹਦੇ ਉੱਪਰ ਤੁਹਾਡਾ ਜਾਦੂ ਟੂਣਾ ਜਿਹੜਾ ਨਹੀਂ ਕੰਮ ਕਰਦਾ। ਦੂਸਰਾ ਕੋਸ਼ਿਸ਼ ਤੁਸੀਂ ਇਹ ਕਰੋ ਕਿ ਤੁਹਾਡੇ ਨਜ਼ਦੀਕ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਇਹਦਾ ਟੈਸਟ ਜ਼ਰੂਰ ਕਰਵਾਓ ਵੀ ਇਹ ਚਾਈਨਾ ਰੋਗ ਜਾਂ ਮਾਦਰੇ ਰੋਗ ਦੇ ਬੂਟੇ ਹੈਗੇ, ਉਹਨਾਂ ਦਾ ਵਾਇਰਸ ਹੈ ਜਾਂ ਕੋਈ ਹੋਰ ਚੱਕਰ ਹੈਗਾ। ਇਹ ਦੋ ਤਿੰਨ ਕੰਮ ਜ਼ਰੂਰ ਕਰ ਲਓ ਜਿਹੜੇ ਕਿਸਾਨ ਭਰਾਵਾਂ ਦੇ ਇਹ ਦਿੱਕਤ ਆਈ ਹੈਗੀ ਹੈ।